ਨਰਿੰਦਰ ਮੋਦੀ ਦੀ ਸਰਕਾਰ ਨੂੰ, bjp ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਮਾਜ ਦਾ ਸਿਰ ਉੱਚਾ ਚੱਕਿਆ। ਤੇ ਹੁਣ ਜਿਹੜੀ ਸਰਕਾਰ ਨਵੀਂ ਆ, ਸਾਨੂੰ ਅਜੇ ਇੱਧਰ ਕੋਈ ਅਜੇ ਚਾਨਣਾ ਕੋਈ ਐਸਾ ਦਿਖਿਆ ਨਹੀਂ ਸਾਡੇ ਜਿਹੜੇ ਸਮਾਜ ਨੂੰ ਕੋਈ ਹਜੇ ਉੱਚਾ ਚੱਕਿਆ ਗਿਆ।
ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਨੇ ਕੁਝ ਕੀਤਾ ਨਹੀਂ ਹੈ, ਪਰ ਹਰ ਇੱਕ ਦਫ਼ਤਰ ਦੇ ਅੰਦਰ ਬਾਬਾ ਸਾਹਿਬ ਦੀ ਫੋਟੋ ਲਾਈ ਗਈ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਉਹ ਤਾਂ ਇੱਕ ਉਹਨਾਂ ਦਾ ਆਪਣਾ ਸਟੈਂਡ ਸੀਗਾ ਵੀ ਫੋਟੋ ਲਾਤੀ, ਇੱਕ ਬਾਬਾ ਸਾਹਿਬ ਦੀ ਲਾਈ ਵੀ ਆ, ਇੱਕ ਭਗਤ ਸਿੰਘ ਜੀ ਲਾਈ ਵੀ ਆ। ਸਾਨੂੰ ਤਾਂ ਅੱਜ ਤੱਕ ਅਜੇ ਉਹਨਾਂ ਦਾ ਕੋਈ ਬੈਨੀਫਿਟ ਇਸ ਤਰ੍ਹਾਂ ਮਿਲਿਆ ਨਹੀਂ। ਜੇ ਉਰੇ ਨਹੀਂ, ਪੂਰੇ ਪੰਜਾਬ 'ਚ ਸਾਡੇ ਸਫਾਈ ਕਰਮਚਾਰੀ ਅੱਜ ਵੀ ਰੋ ਰਹੇ ਆ। ਦੇਖੋ, ਸਮਾਜ ਦੇ ਵਾਸਤੇ ਤਾਂ ਅਸੀਂ ਖੜੇ ਆ, ਜਿੱਥੇ ਜਿੱਥੇ ਧੱਕਾ ਹੋਵੇਗਾ ਸਮਾਜ ਗੈਲ।
आजकल मैं सुन रहा हूँ हर जगह पे लूट मार, चोरी चकारी ज़्यादा हो रही है पंजाब में। जैसे पहले यूपी बिहार था वैसे हो रहा है, ये नहीं होना चाहिए।
ਬਾਬਾ ਸਾਹਿਬ ਦਾ ਨਾਂ ਲੈ ਕੇ, ਭਗਤ ਸਿੰਘ ਦਾ ਨਾਂ ਲੈ ਕੇ ਵੋਟਾਂ ਲੈ ਲਈਆਂ, ਸਰਕਾਰ ਬਣਾ ਲਈ, ਪਰ ਲਾਗੂ ਕਰਨ ਵਾਲੇ ਪਾਸੇ ਧਿਆਨ ਨਹੀਂ ਦਿੰਦੇ।
ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਕੇ ਤਿਆਰ ਹੈ, ਜਿਸ ਦਾ ਉਦਘਾਟਨ ਜਿਹੜਾ ਹੈ 22 ਜਨਵਰੀ 2024 ਨੂੰ ਹੋਵੇਗਾ। ਇਸ ਤੋਂ ਪਹਿਲਾਂ ਹੀ ਅਯੋਧਿਆ ਦੇ ਵਿੱਚ ਨਵੇਂ-ਨਵੇਂ ਬਦਲਾਵ ਕੀਤੇ ਜਾ ਰਹੇ ਨੇ ਤੇ ਹੁਣ ਅਯੋਧਿਆ ਦੇ ਵਿੱਚ ਨਵੇਂ ਏਅਰਪੋਰਟ ਦਾ ਨਾਮ ਜਿਹੜਾ ਹੈ ਮਹਾਰਿਸ਼ੀ ਵਾਲਮੀਕੀ ਅੰਤਰਰਾਸ਼ਟਰੀ ਹਵਾਈ ਅੱਡਾ ਅਯੋਧਿਆ ਧਾਮ ਹੋਵੇਗਾ, ਜਿਸ ਨੂੰ ਲੈ ਕੇ ਰਾਜਪੁਰਾ ਦੇ ਵਿੱਚ ਵਾਲਮੀਕ ਭਾਈਚਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਹੈ ਤੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ ਗਿਆ।
ਇਹ ਜਿਹੜੀ ਅੱਜ ਦੀ ਖੁਸ਼ੀ ਹੈਗੀ ਆ, ਸਾਨੂੰ ਅੱਜ ਪੂਰੇ ਵਰਲਡ ਦੇ ਵਿੱਚ ਜਿਹੜੀ ਮਹਾਰਿਸ਼ੀ ਵਾਲਮੀਕੀ ਏਅਰਪੋਰਟ ਦਾ ਜਿਹੜਾ ਨਾਮ ਰੱਖਿਆ ਗਿਆ, ਉਹ ਨਰਿੰਦਰ ਮੋਦੀ ਜੀ ਜਿਹੜੀ ਸਰਕਾਰ ਦੇ ਵਿੱਚ ਉੱਥੇ ਰੱਖਿਆ ਗਿਆ, ਅਯੋਧਿਆ ਜੀ ਦੇ ਵਿੱਚ, ਜਿੱਥੇ ਰਾਮ ਜੀ ਦਾ ਜਿਹੜਾ ਮੰਦਿਰ ਬਣਾਇਆ ਗਿਆ ਅਯੋਧਿਆ ਦੇ ਵਿੱਚ, ਉੱਥੇ ਜਿਹੜਾ ਏਅਰਪੋਰਟ ਜਿਹੜਾ ਉਹਦਾ ਨਾਮ ਰੱਖਿਆ ਗਿਆ ਰਿਸ਼ੀ ਵਾਲਮੀਕੀ ਏਅਰਪੋਰਟ। ਉਸਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਉਸ ਸਰਕਾਰ ਨੂੰ, ਆਪਣਾ ਨਰਿੰਦਰ ਮੋਦੀ ਦੀ ਸਰਕਾਰ ਨੂੰ, bjp ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਮਾਜ ਦਾ ਸਿਰ ਉੱਚਾ ਚੱਕਿਆ। ਜਿਵੇਂ ਕਿ ਅੰਮ੍ਰਿਤਸਰ ਦੇ ਵਿੱਚ ਵਾਲਮੀਕ ਤੀਰਥ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਉੱਥੇ ਨੀਂਹ ਪੱਥਰ ਰੱਖ ਕੇ ਆਹ ਤੀਰਥ ਸਾਨੂੰ ਘੁੰਮਣ ਵਾਸਤੇ ਦਿਆ, ਔਰ ਇਧਰ ਨਰਿੰਦਰ ਮੋਦੀ ਜੀ ਨੇ ਜਿਹੜਾ ਸਾਡਾ ਏਅਰਪੋਰਟ ਰਿਸ਼ੀ ਵਾਲਮੀਕੀ ਜੀ ਏਅਰਪੋਰਟ ਨਾਮ ਰੱਖਿਆ ਗਿਆ, ਸਾਨੂੰ ਅੱਜ ਬੜੀ ਖੁਸ਼ੀ ਆ ਪੂਰੇ ਹਿੰਦੁਸਤਾਨ ਦੇ ਵਿੱਚ, ਵਰਲਡ ਦੇ ਵਿੱਚ। ਅਸੀਂ ਉਹਨਾਂ ਦਾ ਬੜਾ ਦਿਲੋਂ ਧੰਨਵਾਦ, ਵਾਲਮੀਕ ਸਮਾਜ ਵੱਲੋਂ, SC BC ਸਮਾਜ ਵੱਲੋਂ, ਸਾਰੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਨਰਿੰਦਰ ਮੋਦੀ ਜੀ ਦਾ ਔਰ ਯੋਗੀ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਿਆ ਗਿਆ।
ਹੋਰ ਕੁਝ ਕਹਿਣਾ ਚਾਹੋਗੇ? ਪੰਜਾਬ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ, Bhagwant Mann ਨੂੰ, ਜਿੱਦਾਂ ਮੋਦੀ ਜੀ ਨੇ ਨਾਮ ਉੱਚਾ ਕੀਤਾ ਹੈ?
ਦੇਖੋ, ਸਰਕਾਰਾਂ ਜਿਹੜੀ ਵੀ ਆਈਆਂ, ਦੇਖੋ ਪਹਿਲੇ ਇਤਨੀ ਹੁਣ ਜਾਗ੍ਰਿਤੀ ਹੋ ਗਈ, ਜਿਵੇਂ ਕਿ ਅਕਾਲੀ ਦਲ ਨੇ ਸਾਡੇ ਜਿਹੜੇ ਸਮਾਜ ਕੇ ਬੰਦਿਆਂ ਨੂੰ ਉੱਪਰ ਚੱਕਿਆ ਸੀਗਾ, ਅਹੁਦੇ ਦੇ ਸੀਗੇ।
ਉਹਦੇ ਵਿੱਚ ਜਿਵੇਂ ਰਣੀਕੇ ਜੀ ਹੋ ਗਿਆ, ਹੋਰ ਹੋ ਗਏ। ਤੇ ਹੁਣ ਜਿਹੜੀ ਸਰਕਾਰ ਨਵੀਂ ਆ, ਸਾਨੂੰ ਹਜੇ ਇੱਧਰ ਕੋਈ ਹਜੇ ਚਾਨਣਾ ਕੋਈ ਐਸਾ ਦਿਖਿਆ ਨਹੀਂ ਸਾਡੇ ਜਿਹੜੇ ਸਮਾਜ ਨੂੰ ਕੋਈ ਹਜੇ ਉੱਚਾ ਚੱਕਿਆ ਗਿਆ।
ਕੁਝ ਹੋਰ ਵੀ ਤੁਸੀਂ ਮੰਗ ਕਰਦੇ ਹੋ bjp ਕੇਂਦਰ ਸਰਕਾਰ ਨੂੰ ਜੋ
ਦੇਖੋ, ਅਸੀਂ ਇਹ ਕਹਿ ਰਹੇ ਹਾਂ, ਜਿਵੇਂ ਜਿਵੇਂ ਕਿ ਸ਼ਹਿਰ ਆ, ਉਹ ਇੱਕ ਇੱਕ ਲਾਇਬ੍ਰੇਰੀ ਜਿਹੜੀ ਹੈਗੀ ਆ ਬਾਬਾ ਸਾਹਿਬ ਦੇ ਨਾਮ ਤੇ ਜਾਂ ਵਾਲਮੀਕੀ ਮਹਾਰਾਜ ਕੇ ਨਾਮ ਤੇ, ਜਿਹੜੇ ਜਿੰਨੇ ਸ਼ਹਿਰ ਹੈਗੇ ਆ, ਕੱਲੇ ਕੱਲੇ ਸ਼ਹਿਰ ਦੇ ਵਿੱਚ ਇੱਕ ਪੜ੍ਹਨ ਵਾਸਤੇ ਲਾਇਬ੍ਰੇਰੀ ਹੋਣੀ ਚਾਹੀਦੀ ਆ। ਇੱਕ ਜਿਹੜਾ ਨਸ਼ੇ ਵੇਚਣ ਵਾਲਾ ਇੱਕ ਉਹ ਬਣਾਇਆ ਜਾਣਾ ਚਾਹੀਦਾ, ਤਾਂ ਕਿ ਜਿਹੜੇ ਬੰਦੇ ਨੌਜਵਾਨ ਬੱਚੇ ਨਸ਼ੇ ਕਰ ਰਹੇ ਆ, ਉਹਨਾਂ ਨੂੰ ਕਿਸੇ ਮਾਂ ਬਾਪਾ 15,000 20,000 ਭਰਨ ਵਾਸਤੇ ਗੁੰਜਾਇਸ਼ ਨਹੀਂ ਹੈ, ਉੱਥੇ ਉਹਨਾਂ ਦੀ ਰਖਵਾਲੀ ਹੋਵੇ, ਦੇਖਭਾਲ ਹੋਵੇ ਵਧੀਆ, ਉਹ ਬੱਚਾ ਦੁਬਾਰਾ ਤੇ ਜ਼ਿੰਦਗੀ ਬਤੀਤ ਕਰੇ।
ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਨੇ ਕੁਝ ਕੀਤਾ ਨਹੀਂ ਹੈ, ਪਰ ਹਰ ਇੱਕ ਦਫ਼ਤਰ ਦੇ ਅੰਦਰ ਬਾਬਾ ਸਾਹਿਬ ਦੀ ਫੋਟੋ ਲਾਈ ਗਈ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਉਹ ਤਾਂ ਇੱਕ ਉਹਨਾਂ ਦਾ ਆਪਣਾ ਸਟੈਂਡ ਸੀਗਾ ਵੀ ਫੋਟੋ ਲਾਤੀ, ਇੱਕ ਬਾਬਾ ਸਾਹਿਬ ਕੀ ਲਾਈ ਵੀ ਆ, ਇੱਕ ਭਗਤ ਸਿੰਘ ਜੀ ਲਾਈ ਵੀ ਆ। ਸਾਨੂੰ ਤਾਂ ਅੱਜ ਤੱਕ ਅਜੇ ਉਹਨਾਂ ਦਾ ਕੋਈ ਬੈਨੀਫਿਟ ਇਸ ਤਰ੍ਹਾਂ ਮਿਲਿਆ ਨਹੀਂ, ਪਰ ਸਿਰਫ ਦਫ਼ਤਰਾਂ ਦੇ ਵਿੱਚ ਲੱਗੀ ਹੋਈ ਆ। ਪਰ ਜੇ ਸਾਡੇ ਨਾਲ ਉਹਨੂੰ ਦੇਖਦੇ ਹੋਏ ਵੀ ਇਸ ਤਰ੍ਹਾਂ ਅੱਜ ਵੀ ਸਾਡੇ ਨਾਲ ਸਰਕਾਰਾਂ ਕਰ ਰਹੀਆਂ, ਅਗਰ ਜੇ ਹੁੰਦਾ ਤਾਂ ਸਾਡਾ ਪਹਿਲੇ ਆਧਾਰ ਤੇ ਹਰ ਕੰਮ ਹੋਵੇ। ਜੇ ਉਰੇ ਨਹੀਂ, ਪੂਰੇ ਪੰਜਾਬ 'ਚ ਸਾਡੇ ਸਫਾਈ ਕਰਮਚਾਰੀ ਅੱਜ ਵੀ ਰੋ ਰਹੇ ਆ, ਕਿਉਂਕਿ ਸਾਡੇ ਹਜੇ ਤੱਕ ਸਰਕਾਰ ਨੂੰ ਅਸੀਂ ਸੋਚਿਆ ਸੀ ਸਾਡੇ ਸਰਕਾਰ ਬਣੇਗੀ, ਅਸੀਂ ਬਗੈਰ ਪਹਿਲੀ ਸਾਲ ਤੋਂ ਬਗੈਰ ਸਰ ਤੋਂ ਪੱਕੇ ਹੋਵਾਂਗੇ, ਹਜੇ ਤੱਕ ਪੱਕੇ ਨਹੀਂ ਕਰੇਗੇ। ਉਸ ਤਰ੍ਹਾਂ ਕੀ ਉਤਰੇ ਅਸੀਂ ਲਟਕ ਰਹੇ ਹਾਂ ਸਾਰੇ, ਕਿਉਂਕਿ ਪੰਜਾਬ ਦਾ ਬਾਇਓਡਾਟਾ ਸਾਡੇ ਕੋਲ ਪਿਆ। ਅਸੀਂ ਹਰ ਵਾਰੀ ਮੀਟਿੰਗਾਂ ਕਰਦੇ ਹਾਂ। ਹੁਣ 5 ਤਰੀਕ ਨੂੰ ਮੀਟਿੰਗ ਰੱਖੀ ਸੀਗੀ ਮੰਤਰੀ ਜੀ ਗੱਲ, ਉਹਨਾਂ ਵੀ ਸਾਨੂੰ ਲਾਰਾ ਜਿਹਾ ਲਾ ਕੇ ਤੋਰ ਤਿਆ।
ਤੁਸੀਂ ਸਮਾਜ ਦੇ ਪ੍ਰਧਾਨ ਹੋ, ਕੀ ਕਰੋਗੇ ਆਪਣੇ ਸਮਾਜ ਦੇ ਲਈ ਆਉਣ ਵਾਲੇ?
ਦੇਖੋ, ਸਮਾਜ ਦੇ ਵਾਸਤੇ ਤਾਂ ਅਸੀਂ ਖੜੇ ਆ, ਜਿੱਥੇ ਜਿੱਥੇ ਧੱਕਾ ਹੋਵੇਗਾ ਸਮਾਜ ਗੈਲ ਜਾਂ ਜਿੱਥੇ ਨੂੰ ਲੋੜ ਹੈ ਸਾਡੀ, ਅਸੀਂ ਉੱਥੇ ਖੜਾਂਗੇ, ਉੱਥੇ ਜਾ ਕੇ ਉਹਨਾਂ ਦਾ ਦੁੱਖ ਦੇ ਵਿੱਚ ਸ਼ਾਮਲ ਹੁੰਦੇ ਹਾਂ ਜੀ।
नमस्कार, मेरा नाम विकी दवे है। मैं फिल्म प्रोड्यूसर हूँ, एक्टर भी हूँ, बॉलीवुड से हूँ, बॉम्बे से आया हूँ। और मैं यहाँ वाल्मीकि महाराज का आज जो हुआ है, एयरपोर्ट बना है, bjp सरकार ने बहुत अच्छा काम किया है और वो हर कास्ट को लेके चलते हैं, हर जात को लेके चलती है। और बहुत खुशी की बात है कि चलो अयोध्या के अंदर उन्होंने ये बहुत अच्छा काम किया है। और यहाँ भी हमारे हंसराज जी एक वाल्मीकि चौक बनाने वाले हैं और हम पहले से उनको शुभकामना दे रहे हैं, बधाई दे रहे हैं। बात है पंजाब की, पंजाब सरकार की, तो पंजाब सरकार वैसे तो सब सरकार अच्छी है, कोई बुरी नहीं है, लेकिन इन सरकार को जो छोटे लोग हैं, गरीब लोग हैं, उनके ऊपर ध्यान देना पड़ेगा। आजकल मैं सुन रहा हूँ हर जगह पे लूट मार, चोरी चकारी ज़्यादा हो रही है पंजाब में। जैसे पहले यूपी बिहार था वैसे हो रहा है, ये नहीं होना चाहिए। किसी बड़े बड़े लोगों को धमकी आ रही है, ये भी नहीं होना चाहिए। सरकार को उस पर ध्यान देना चाहिए। बाकी तो सब चल ही रहा है। Thank you so much.
Rajinder Chapar. ਅਸੀਂ ਅੱਜ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਮੂਹਰੇ ਜਿਹੜੇ ਲੱਡੂ ਵੰਡ ਰਹੇ ਹਾਂ ਖੁਸ਼ੀ ਦੇ ਵਿੱਚ, ਉਹਦਾ ਬੇਸਿਕ ਕਾਰਨ ਇਹ ਹੈ ਕਿ ਬਾਬਾ ਸਾਹਿਬ ਨੇ 75 ਸਾਲ ਪਹਿਲਾਂ ਸੰਵਿਧਾਨ ਦੇ ਵਿੱਚ ਇਹ ਹੱਕ ਸਾਨੂੰ ਦੇ ਦਿੱਤੇ ਸੀ, ਪਰ ਇੱਥੋਂ ਦੀਆਂ ਮੌਜੂਦਾ ਸਰਕਾਰਾਂ ਜਿਹੜੀ ਵੀ ਸੈਂਟਰ ਦੇ ਵਿੱਚ ਆਈ ਜਾਂ ਸਟੇਟ ਦੇ ਵਿੱਚ ਆਈ ਹੈ, ਉਹ ਸੰਵਿਧਾਨ ਤੋਂ ਆਨਾਕਾਨੀ ਕਰਦੀ ਰਹੀ ਹੈ। ਚਾਹੇ ਸੈਂਟਰ ਦੀ ਸਰਕਾਰ ਹੋਵੇ, ਕਿੰਨਾ ਪੂਰੇ ਦੇਸ਼ ਦੇ ਵਿੱਚ ਰੌਲਾ ਪੈ ਰਿਹਾ ਕਿ ਸੰਵਿਧਾਨ ਨੂੰ ਬਦਲਣ ਦੀ ਗੱਲ ਕਰਦੇ ਆ।
ਜਿੰਨਾ ਉਹ ਵਿਰੋਧ ਕਰਦੇ ਆ ਸੰਵਿਧਾਨ ਦਾ, ਉਨਾ ਹੀ ਲੋਕ ਵੱਧ ਇਕੱਠੇ ਹੁੰਦੇ ਆ। ਔਰ ਪੰਜਾਬ ਦੇ ਵਿੱਚ ਵੀ ਇਹ ਗੱਲ ਹੈ ਕਿ ਹੁਣੇ ਤੁਸੀਂ ਪੁੱਛਿਆ ਸੀ ਕਿ ਮੌਜੂਦਾ ਸਰਕਾਰ ਪ੍ਰਤੀ ਤੁਹਾਡਾ ਕੀ ਰਵੱਈਆ। ਇਹਨਾਂ ਨੇ ਵੀ ਜਦੋਂ ਸਰਕਾਰ ਬਣ ਗਈ, ਸੰਵਿਧਾਨ ਲਾਗੂ ਕਰਨ ਤੋਂ ਭੱਜੇ ਆ ਇਹ। ਘੱਟੋ ਘੱਟ 6 ਕੇਸ ਇਹਨਾਂ ਨੇ ਹਾਈ ਕੋਰਟ 'ਚੋਂ ਵਾਪਸ ਲਏ ਆ। ਸਭ ਤੋਂ ਪਹਿਲਾ ਕੇਸ ਇਹਨਾਂ ਨੇ ਹਾਈ ਕੋਰਟ 'ਚੋਂ ਵਾਪਸ ਲਿਆ ਸੀਗਾ ਕਿ ਜਿਹੜੇ ਲਾ ਅਫਸਰ ਭਰਤੀ ਕਰਨੇ ਸੀ 178, ਉਹਦੇ ਵਿੱਚੋਂ ਇਹ ਸਰਕਾਰ ਭੱਜ ਗਈ ਸੀ ਕਿ SC BC ਲੋਕਾਂ ਦਾ ਅਕਲ ਨਹੀਂ ਹੈ, ਇਹਨਾਂ ਦਾ ਲਾ ਅਫਸਰ ਨਹੀਂ ਭਰਤੀ ਹੋ ਸਕਦਾ। ਜਦੋਂ ਲੋਕ ਸੜਕਾਂ ਤੇ ਆਏ, ਬਾਬਾ ਸਾਹਿਬ ਦਾ ਝੰਡਾ ਚੱਕਿਆ, ਤਾਂ ਸਰਕਾਰ ਨੂੰ ਕੇਸ ਵਾਪਸ ਲੈਣਾ ਪਿਆ। ਆਨਨ ਫਾਨਨ ਵਿੱਚ ਇਹ ਗੱਲ ਕਹਿ ਕੇ ਸਾਰਤਾ ਕਿ ਅਸੀਂ 58 ਲਾ ਅਫਸਰ ਐਸਸੀ ਸਮਾਜ ਦੀ ਭਰਤੀ ਕਰਾਂਗੇ, ਪਰ ਹੁਣ ਤੱਕ ਭਰਤੀ ਨਹੀਂ ਕਰੇ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਵੀ ਇਸ ਗੱਲੋਂ ਵਿਰੋਧ ਕਰਦੇ ਹਾਂ ਕਿ ਉਹ ਆਪਣੀ ਕਹਿਣੀ ਤੋਂ ਯਾਰ ਕਰਨੀ ਤੇ ਪੱਕੇ ਨਹੀਂ। ਬਾਬਾ ਸਾਹਿਬ ਦਾ ਨਾਂ ਲੈ ਕੇ, ਭਗਤ ਸਿੰਘ ਦਾ ਨਾਂ ਲੈ ਕੇ ਵੋਟਾਂ ਲੈ ਲਈਆਂ, ਸਰਕਾਰ ਬਣਾ ਲਈ, ਪਰ ਲਾਗੂ ਕਰਨ ਵਾਲੇ ਪਾਸੇ ਧਿਆਨ ਨਹੀਂ ਦਿੰਦੇ। ਰਹੀ ਅੱਜ ਦੀ ਗੱਲ, ਜੋ ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਦਿੱਤਾ ਸੀ, ਉਹਦੇ ਵਿੱਚ ਸਾਨੂੰ ਐਸਸੀ ਸਮਾਜ ਨੂੰ ਜਿਹੜੇ ਅਧਿਕਾਰ ਦਿੱਤੇ ਸੀ, ਉਹਦੇ ਤਹਿਤ ਹੀ ਮੌਜੂਦਾ ਕੇਂਦਰ ਸਰਕਾਰ ਨੇ ਜਾਂ ਯੂਪੀ ਸਰਕਾਰ ਨੇ ਜੋ ਅਯੋਧਿਆ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਿਸ਼ੀ ਨਾਂ ਦੇ ਏਅਰਪੋਰਟ ਦਾ ਨਾਂ ਰੱਖਿਆ, ਉਸ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਸਾਰੇ ਦਲਿਤ ਸਮਾਜ ਨੂੰ, ਐਸਸੀ ਸਮਾਜ ਨੂੰ ਵਧਾਈ ਵੀ ਦਿੰਦੇ ਹਾਂ। ਔਰ ਇਹੋ ਜਿਹੇ ਉਪਰਾਲੇ ਜਿਹੜੇ ਸਮੇਂ-ਸਮੇਂ ਹੋਣੇ ਚਾਹੀਦੇ ਤਾਂ ਕਿ ਇਹ ਗਰੀਬ ਲੋਕਾਂ ਦਾ ਜਿਹੜਾ ਉਧਾਰ ਹੋ ਸਕੇ।
ਐਕਸ਼ਨ ਪੰਜਾਬ ਵੈਬ ਨਿਊਜ਼ ਦੇ ਲਈ ਰਾਜਪੁਰਾ ਤੋਂ ਗੁਰਪ੍ਰੀਤ ਮਾਨ ਦੀ ਰਿਪੋਰਟ।